ਇਸ ਵੇਲੇ ਦੀ ਦਿਲ ਦਹਿਲਾ ਕੇ ਰੱਖ ਦੇਣ ਵਾਲੀ ਖਬਰ ਜ਼ਿਲ੍ਹਾ jalandhar ਦੇ ਹਲਕਾ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਸਿਵਲ ਹਸਪਤਾਲ ਦੇ ਵਿੱਚ ਉਸ ਸਮੇਂ ਚੀਕ ਚੰਘਿਆੜਾ ਪੈ ਗਿਆ ਜਦੋਂ ਚਾਰ ਭੈਣਾਂ ਦੇ ਇਕਲੌਤੇ ਭਰਾ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਲਿਆਂਦਾ ਗਿਆ, ਜਿਸ ਦੀ ਕੋਈ ਕੁਦਰਤੀ ਮੌਤ ਨਹੀਂ ਸਗੋਂ ਨੌਜਵਾਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਮ੍ਰਿਤਕ ਨੌਜਵਾਨ ਦੀ ਹਾਲਤ ਦੇਖ ਪਰਿਵਾਰਕ ਮੈਂਬਰਾਂ ਅਤੇ ਸਕੇ ਸੰਬੰਧੀਆਂ ਦੀਆਂ ਭੁੱਬਾਂ ਨਿਕਲ ਗਈਆਂ।
ਤੇਰਾ ਤੇ ਕੀ ਹੋਇਆ?
ਮੇਰਾ ਨਾਂ ਭਾਈ ਹਰਦੀਪ ਕੁਮਾਰ ਆ।
ਹਾਂਜੀ, ਕਿੱਥੋਂ ਆਇਆ ਸੀ ਤੇ ਕਿੱਥੇ ਜਾਣਾ ਸੀ?
ਮੈਂ ਭਾਰ ਸਿੰਘਪੁਰ ਤੋਂ ਫਿਲੌਰ ਨੂੰ ਆਉਣ ਲੱਗਾ ਸੀਗਾ ਆਪਣੇ ਦੋਸਤ ਨੂੰ ਛੱਡਣਾ।
ਹਾਂ ਹਾਂਜੀ। ਹਾਂਜੀ, ਕੀ?
ਰਾ ਰਾਸਤੇ 'ਚ ਉਹ ਪਵਨ ਅਤੇ ਜਸਵੀਰ ਉਹਨੇ ਘੇਰ ਕੇ ਅਤੇ ਸੱਟਾਂ ਮਾਰੀਆਂ ਸਾਡੇ।
ਹਾਂ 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 ਹਾਂ।
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਮਾਰਿਆ ਉਹਦੇ? ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਹਾਂ। ਅੱਛਾ, ਤੇ ਕਿਹੜੀ ਗੱਲੋਂ ਮਾਰਿਆ ਉਹ?
ਹਾਂਜੀ। ਪਤਾ ਨਹੀਂ ਭਾਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਲੱਗ?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸਤੇ 'ਚ ਘੇਰ ਕੇ ਸਾਨੂੰ ਸਾ- ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ, ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ, ਕਿੱਥੇ?
ਹਾਂਜੀ।
ਅੱਛਾ ਅੱਛਾ, ਉੱਥੇ ਮਾਰਿਆ ਹੈ।
ਹਾਂਜੀ।
ਕੀ ਕੀ ਮਾਰਿਆ ਕੀ ਇਹਦੇ ਉਹਦੇ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਅੱਛਾ, ਝੜ ਕਿੰਨੀ ਉਮਰ ਸੀ ਇਹਦੀ?
ਹਾਂਜੀ। ਕਿਹਦੀ?
ਉਮਰ ਕਿੰਨੀ ਕੁ ਇਹਦੀ ਜਿਹਦੇ ਮਾਰਿਆ?
ਇਹਦੀ ਉਮਰ ਉਨੱਤੀ ਕੁ ਸਾਲ, ਉਨੱਤੀ, ਅਠਾਈ, ਉਨੱਤੀ ਸਾਲ ਦੀ ਹੈ।
ਮੇਰਾ ਭਰਾ ਛੋਟਾ ਜੀ ਮਾਨਵ।
ਕੀ ਨਾਮ ਉਹਦਾ? ਕੀ ਹੋਇਆ ਭਾਜੀ?
ਹੋਇਆ ਭਾਜੀ, ਸ਼ਾਮੀ ਗਿਆ ਉਹ ਇੱਥੋਂ, ਉਹਦੇ ਯਾਰ ਦੋਸਤ ਉਹਨੂੰ ਨਾਲ ਲੈ ਕੇ ਗਏ ਆ।
ਹਾਂਜੀ।
ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘਪੁਰੇ ਕੋਈ ਲੜਾਈ ਝਗੜਾ ਹੋਊਗਾ, ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ।
ਹਾਂ ਹਾਂ। ਹਾਂਜੀ ਹਾਂਜੀ।
ਇਹ ਤਾਂ ਸਿਰਫ ਉੱਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ, ਹੁਣ ਆਪਾਂ ਚੱਲ ਜਾਂਦੇ ਇੱਕ ਦੂਸਰੇ ਦੇ ਨਾਲ, ਇੱਦਾਂ ਇਹ ਵੀ ਗਿਆ।
ਹਾਂਜੀ ਹਾਂਜੀ। ਹਾਂ ਹਾਂ।
ਉਹ ਆਪਸ ਦੇ ਵਿੱਚ ਜਿਹਨਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹ ਆਪਸ 'ਚ ਲੜਨ ਲੱਗ ਗਏ, ਇਹ ਕਿਤੇ ਛੁਡਾਉਣ ਲੱਗ ਗਏ ਉਹਨਾਂ ਨੂੰ।
ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ, ਉਹ ਇਹਦੇ ਮਾਰ ਕੇ ਤਾਂ ਇਹਨੂੰ, ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਵੀ ਜਾਂ ਕਿਰਚ ਸੀਗੀ ਜਾਂ ਕੋਈ ਛੁਰਾ ਵਗੈਰਾ ਸੀ, ਕੁਛ ਇੱਦਾਂ ਦਾ ਹਥਿਆਰ ਸੀਗਾ ਕੋਈ।
ਹੂੰ। ਕੀ ਮਾਰਿਆ ਕੀ ਇਹਦੇ? ਹਾਂ, ਛੁਰਾ ਵਗੈਰਾ। ਕੀ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਤੇਈ ਚੌਵੀ ਸਾਲ ਜੀ।
ਅੱਛਾ, ਵਿਆਹ ਸੀਗਾ?
ਨਹੀਂ, ਕੁਆਰਾ ਹੀ ਸੀਗਾ।
ਅੱਛਾ ਅੱਛਾ।
ਹਾਂਜੀ।
ਕੀ ਕੰਮ ਕਾਰ ਕਰਦਾ?
ਕੰਮ ਤਾਂ ਬਾਹਰੋਂ ਆਇਆ ਸੀ ਹਲੇ ਹੁਣੀ, ਥੋੜ੍ਹੀ ਦੇਰ ਹੋਈ।
ਬਾਹਰੋਂ।
ਹਾਂਜੀ, ਬਾਹਰ ਗਿਆ ਸੀ, ਉੱਥੋਂ ਆਇਆ ਸੀ।
ਹਾਂਜੀ। ਕੀ ਉਹ ਕੋਈ ਪੁਲਿਸ ਵਾਲਿਆਂ ਨੇ ਦੋ ਬੰਦੇ ਕਾਬੂ ਵੀ ਕੀਤੇ?
ਪੁਲਿਸ ਵਾਲੇ ਕਹਿ ਤਾਂ ਰਹੇ ਆ ਜੀ ਦੋ ਬੰਦੇ ਅਰੈਸਟ ਕੀਤੇ ਹੁਣ ਉੱਥੇ ਭਾਗ ਸਿੰਘਪੁਰੇ ਦੇ, ਦੋ ਭਰਾ ਦੱਸ ਰਹੇ ਆ।
ਹਾਂ ਹਾਂ।
ਹਾਂਜੀ, ਅਤੇ ਉਹ ਜਿਹੜਾ ਮੁੰਡਾ ਨਾਲ ਸੀ ਉਹ ਫਿਰ ਹੁਣ ਦੱਸੂਗਾ ਵੀ ਕੀ ਨਾਂ ਉਹਨਾਂ ਦਾ, ਜੋ ਵੀ ਹੈ।
ਤੁਹਾਡਾ ਤੁਹਾਡਾ ਪੂਰਾ ਨਾਮ?
ਮੇਰਾ ਨਾਂ ਰਮਨ ਹੰਸ ਜੀ।
ਓਕੇ।
ਡਾਕਟਰ ਗੁਰਪ੍ਰੀਤ ਨਾਮ ਆ ਜੀ ਮੇਰਾ, ਪੋਸਟਿੰਗ ਸਿਵਲ ਹਸਪਤਾਲ ਫਿਲੌਰ ਵਿੱਚ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ, ਇੱਕ ਵਿਅਕਤੀ ਹੈ ਨੌਜਵਾਨ ਜਿਹੜਾ ਡੈਡ ਹੋ ਗਿਆ?
ਹਾਂਜੀ, ਮਾਨਵ ਨਾਮ ਦਾ ਵਿਅਕਤੀ ਆ ਜਿਹੜਾ ਕਿ ਸਾਡੇ ਕੋਲ ਬਰੋਡ ਡੈਡ ਲੈ ਕੇ ਆਏ ਸੀ, ਉਮਰ ਤਕਰੀਬਨ ਤੇਈ ਸਾਲ ਆ, ਲੜਾਈ ਝਗੜੇ ਦਾ ਮਾਮਲਾ ਜੀ ਤੇ ਭਾਰਤ ਸਿੰਘਪੁਰੇ ਦੱਸਿਆ ਜਾ ਰਿਹਾ ਕਿ ਤਾਂ ਉੱਥੇ ਲੜਾਈ ਹੋਈ ਆ।
ਹਾਂਜੀ।
ਸਾਡੇ ਕੋਲ ਜਦੋਂ ਲੈ ਕੇ ਆਏ ਬਰੋਡ ਡੈਡ ਹੀ ਸੀਗੇ।
ਹਾਂਜੀ।
ਹਾਂਜੀ, ਉਮਰ ਤਕਰੀਬਨ ਤੇਈ ਸਾਲ ਆ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਲੱਗਦੀ ਹੈ? ਇਹ ਜਿਹੜਾ ਡੈਥ ਹੋਣ ਕਾਰਨ ਕਾਹਦਾ, ਕਾਹਨਾ ਮਾਰਿਆ ਗਿਆ?
ਇਹ ਵੈਸੇ ਜਿਹੜਾ ਹੁਣ ਲੱਗ ਰਿਹਾ ਸ਼ਾਰਪ ਵੈਪਨ ਨਾਲ ਕੋਈ ਵਾਰ ਕੀਤਾ ਹੈ ਪੇਟ ਵਿੱਚ, ਬਾਕੀ ਜਿਹੜਾ ਫਾਈਨਲ ਜੋ ਕਾਰਨ ਕੀ ਹੈਗਾ ਉਹ ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸਾਂਗੇ।
ਓਕੇ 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 ਕੀ ਪਰਿਵਾਰ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਹਾਂਜੀ, ਪਰਿਵਾਰ ਦੇ ਮੈਂਬਰ ਸਾਰੇ ਮੌਜੂਦ ਆ ਇੱਥੇ, ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਭੇਜ ਦਿੱਤੀ ਆ, ਪੁਲਿਸ ਵਾਲੇ ਵੀ ਇੱਥੇ ਹੈਗੇ ਆ।
ਠੀਕ ਹੈ
ਇਸ ਮੌਕੇ ਮਾਨਵ ਦੇ ਭਰਾ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਮਾਮਲੇ ਬਾਬਤ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣੋ।
ਇਹ ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਹੈ, ਜਿਹੜਾ ਪੰਧੇਰਾ ਮੁਹੱਲਾ ਫਿਲੌਰ ਦਾ ਰਹਿਣ ਵਾਲਾ ਸੀਗਾ।
ਪਵਨ ਕੁਮਾਰ ਸਾਨੂੰ ਜੋਗਿੰਦਰਪਾਲ ਸਿੰਘ, ਉਹਦੀ ਰੀਅਲ
ਜੀ। ਜੀ
ਇਹਦੀ ਸੂਚਨਾ ਮਿਲੀ ਆ ਤੇ ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ।
ਜਿਹਨਾਂ ਦੇ ਆਪਸ ਦੇ ਵਿੱਚ ਪਹਿਲਾਂ ਇਹਨਾਂ ਦੇ ਐਫ I R ਹੋਰ ਕੋਈ ਡਿਟੇਲ ਲੈਣੀ? ਬਾਕੀ ਤਾਂ ਜਗਤਾਰ ਭਾਈ ਹੋਈ ਕਿੱਥੇ ਆ? ਇਹ ਭਾਰ ਸਿੰਘਪੁਰ,
ਜੀ।
ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਬਕੂਆ ਭਾਰ ਸਿੰਘਪੁਰ। ਜਸਵੀਰ ਭਾਰ
ਕੀ ਮਾਰਿਆ ਕਾਹਨਾ ਸਰ, ਕੀ ਲੱਗਦਾ?
ਇਹਦੀ ਹਰਦੀਪ ਸਿੰਘ ਜਿਹੜਾ ਹੈ ਨਾ, ਹਰਦੀਪ ਸਿੰਘ, ਹਰਦੀਪ ਹਰਦੀਪ ਕੁਮਾਰ ਸਾਨੂੰ ਬਲਵਿੰਦਰ ਰਾਮ,
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਉਹ ਮਾਰਿਆ, ਉਹਦੇ ਨਾਲ ਜਿਹੜੀ ਉਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਹਰਦੀਪ ਕੁਮਾਰ son of Balwinder ਰਾਮ ਵਾਸੀ ਭਾਰ ਸਿੰਘ ਬੌਂਡ ਦੀ ਲੜਾਈ ਚੱਲਦੀ
ਅਜੇ investigate ਕਰ ਰਹੇ ਹਾਂ ਇਸ ਚੀਜ਼ ਨੂੰ। ਹਮ।
ਕੀ ਪਰਿਵਾਰ ਨੇ ਦੱਸਿਆ, ਕਿਹਦੇ ਬਿਆਨਾਂ ਤੇ ਪਰਚੇ ਚੱਲ ਰਹੇ ਨੇ?
ਸੀ, ਇਹਦੇ ਨਾਲ ਹੀ ਪਰਿਵਾਰ।
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ, ਜੋ ਵੀ ਬਿਆਨ ਦਰਜ ਕਰਾਏਗਾ ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਹੋ ਗਿਆ। ਚੱਲਦੀ ਕਿਹਦੀ ਸੀ ਲੜਾਈ ਇਹਦੀ? ਹਰਦੀਪ ਦੀ। ਹਰਦੀਪ ਕੁਮਾਰ son of Balwinder Ram. Balwinder.
Police ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਕਾਤਲਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।